ਵੀਡੀਓ ਵੇਖ ਰਹੇ ਮੇਰੇ ਪਿਆਰੇ ਸਾਰੇ ਸਰੋਤਿਆਂ, ਵੀਰਾਂ, ਭੈਣਾਂ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹੈਗੇ ਹਾਂ ਕਿ ਗਰਮੀਆਂ ਜਿਵੇਂ ਕਿ ਸ਼ੁਰੂ ਹੋ ਗਈਆਂ ਨੇ, ਸੋ ਗਰਮੀਆਂ ਸ਼ੁਰੂ ਹੋਣ ਦੇ ਨਾਲ ਹੀ P S P C L ਵੱਲੋਂ ਕੁਝ ਨਵੇਂ ਜਿਹੜੇ ਐਲਾਨ ਜਿਹੜੇ ਨੇ ਉਹ ਕੀਤੇ ਗਏ ਨੇ। ਸੋ ਕੁਝ ਨਵੀਆਂ ਹਦਾਇਤਾਂ ਵੀ ਜਿਹੜੀਆਂ ਨੇ P S P C L ਵੱਲੋਂ, ਯਾਨੀ ਕਿ Punjab State Power Corporation Limited company Patiala ਵੱਲੋਂ ਬਿਜਲੀ ਵਿਭਾਗਾਂ ਨੂੰ ਨੋਟਿਸ ਵੀ ਜਿਹੜੇ ਨੇ ਭੇਜਣੇ ਸ਼ੁਰੂ ਕਰ ਦਿੰਦੇ ਨੇ। ਜਦੋਂ ਵੀ ਕਣਕਾਂ ਦੀ ਵਢਾਈ ਸ਼ੁਰੂ ਹੁੰਦੀ ਆ, ਠੀਕ ਹੈ ਜੀ, ਸੋ ਉਦੋਂ ਤੋਂ ਨੋਟਿਸ ਜਿਹੜੇ ਨੇ ਆਉਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਅਪ੍ਰੈਲ ਮਹੀਨੇ ਤੋਂ ਬਾਅਦ ਜਿਹੜੀ ਆ ਗਰਮੀ ਜਿਹੜੀ ਆ ਕਾਫੀ ਪੈਣੀ ਜਿਹੜੀ ਹੈ ਸ਼ੁਰੂ ਹੋ ਜਾਂਦੀ ਆ। ਸੋ ਪੂਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਘਰੇਲੂ ਖਪਤਕਾਰ ਅਤੇ ਦੁਕਾਨਦਾਰ ਵੀਰਾਂ ਵਾਸਤੇ ਕੀ ਨਵੇਂ ਐਲਾਨ ਜਿਹੜੇ ਨੇ ਕੀਤੇ ਗਏ ਨੇ। ਸੋ ਗਰਮੀਆਂ ਜਿਹੜੀਆਂ ਨੇ ਕਾਫੀ ਜ਼ਿਆਦਾ ਸ਼ੁਰੂ ਵੀ ਹੋ ਚੁੱਕੀ ਆ। ਗਰਮੀ ਜਿਹੜੀ ਆ ਮਈ ਮਹੀਨਾ ਚੱਲ ਰਿਹਾ ਹੈਗਾ, ਸੋ ਗਰਮੀ ਜਿਹੜੀ ਆਪਣੇ ਸਿਖਰ ਤੇ ਪਹੁੰਚ ਚੁੱਕੀ ਹੈਗੀ ਆ। ਸੋ ਗਰਮੀਆਂ ਸ਼ੁਰੂ ਹੁੰਦੇ ਹੀ ਕੁਛ ਨਵੇਂ ਜਿਹੜੇ ਐਲਾਨ ਜਿਹੜੇ ਨੇ ਉਹ ਬਿਜਲੀ ਵਿਭਾਗਾਂ ਵੱਲੋਂ ਕੀਤੇ ਜਾਂਦੇ ਨੇ। ਸੋ ਇਹਦੇ ਵਿੱਚ ਦੇਖੋ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦੇ ਹੈਗੇ ਆ ਕਿ ਦੁਕਾਨਾਂ ਅਤੇ ਘਰੇਲੂ ਖਪਤਕਾਰਾਂ ਦੇ ਲਈ ਜਿਹੜੇ ਨਵੇਂ ਐਲਾਨ ਨੇ ਉਹ ਇਹ ਸਰਕਾਰ ਨੇ ਕੀਤੇ ਆ ਕਿ ਜੇਕਰ ਤੁਸੀਂ ਅਜੇ ਤੱਕ ਵੀ ਆਪਣੇ ਘਰਾਂ ਦੇ ਲੋਡ ਜਿਹੜੇ ਨੇ ਐਕਸਟੈਂਡ ਨਹੀਂ ਕੀਤੇ ਹੈਗੇ, ਕਿਉਂਕਿ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਲੋਕੀ ਆਪਣੇ ਕਣਕਾਂ ਵਗੈਰਾ ਵੇਚ ਲੈਂਦੇ ਹੈਗੇ ਨੇ, ਸੋ ਕਈਆਂ ਘਰਾਂ ਵਿੱਚ ਦੇਖਣ ਨੂੰ ਮਿਲਦਾ ਕਿ ਕਿਸਾਨਾਂ ਨੂੰ ਚਲੋ ਚਾਰ ਪੈਸੇ ਇਕੱਠੇ ਹੁੰਦੇ ਨੇ ਕਣਕ ਵੇਚ ਕੇ। ਸੋ ਕੁਛ ਕਿਸਾਨ ਵੀਰ ਕੀ ਕਰਦੇ ਨੇ ਕਿ ਕਿਸੇ ਨੇ ਏਸੀ ਲਗਵਾ ਲਿਆ ਹੈਗਾ ਜਾਂ ਘਰਾਂ ਵਿੱਚ ਚਿਮਨੀਆਂ ਲਗਾ ਲਈਆਂ ਨੇ, ਅਤੇ ਸਰਦੀਆਂ ਦੇ ਵਿੱਚ ਕਈਆਂ ਨੇ ਗੀਜ਼ਰ ਲਗਾਏ ਹੁੰਦੇ ਨੇ, ਕਈਆਂ ਨੇ ਵੱਡੀ ਰੈਫਰੀਜਰੇਟਰ ਲਿਆਂਦਾ ਹੁੰਦਾ, ਫਰਿੱਜ ਲਿਆਂਦੀ ਹੈ, ਕਈਆਂ ਨੇ ਕੂਲਰ ਲਿਆਂਦੇ ਹੁੰਦੇ ਨੇ, ਪਰ ਅਸੀਂ ਲੋਡ ਐਕਸਟੈਂਡ ਵੱਲ ਧਿਆਨ ਨਹੀਂ ਦਿੰਦੇ, ਜੋ ਕਿ ਸਾਨੂੰ ਸਭ ਤੋਂ ਵੱਡਾ ਜਿਹੜਾ ਆ ਧਿਆਨ ਰੱਖਣਾ ਚਾਹੀਦਾ ਆ। ਪਰ ਅਸੀਂ ਪੰਜਾਬ ਦੇ ਲੋਕ ਉਹਨਾਂ ਕੰਮਾਂ ਵੱਲ ਧਿਆਨ ਨਹੀਂ ਰੱਖ ਸਕਦੇ। ਹੁੰਦਾ ਕੀ ਹੈਗਾ ਬਾਅਦ ਵਿੱਚ ਕਿ ਜੇਕਰ ਅਸੀਂ ਇਹਨਾਂ ਕੰਮਾਂ ਵੱਲ ਧਿਆਨ ਨਹੀਂ ਦਿੰਦੇ ਹੈਗੇ ਤਾਂ P S P C L department ਵੱਲੋਂ ਨੋਟਿਸ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ ਕਿ ਘਰਾਂ ਘਰਾਂ ਦੀ ਜਿਹੜੀ ਚੈਕਿੰਗ ਹੈ ਜ਼ਰੂਰ ਕੀਤੀ ਜਾਵੇ, ਕਿਉਂਕਿ ਜਿਹੜੀ ਬਿਜਲੀ ਦੀ ਖਪਤ ਹੁੰਦੀ ਹੈ ਉਹ ਗਰਮੀਆਂ ਦੇ ਵਿੱਚ ਕਾਫੀ ਜ਼ਿਆਦਾ ਹੁੰਦੀ ਹੈ। ਸੋ ਇਸ ਗੱਲ ਨੂੰ ਖਾਸ ਧਿਆਨ ਦੇ ਵਿੱਚ ਰੱਖਿਆ ਜਾਂਦਾ ਕਿ ਜੇਕਰ ਪੀਸ P S P C L ਵੱਲੋਂ ਜਿਹੜੇ ਨੋਟਿਸ ਜਿਹੜੇ ਨੇ ਭੇਜੇ ਗਏ ਹੁੰਦੇ ਨੇ ਵੱਖ-ਵੱਖ ਪਿੰਡਾਂ ਵਿੱਚ, ਅਤੇ ਉਹ ਜੇਕਰ ਚੈਕਿੰਗ ਨਹੀਂ ਕਰਦੇ ਹੈਗੇ, ਸੋ ਉਹਨਾਂ 'ਤੇ ਜੋ P S P C L ਦਾ ਮੇਨ ਦਫ਼ਤਰ ਆ ਪਟਿਆਲਾ, ਸੋ ਉਹ ਆਪਣੇ ਕਰਮਚਾਰੀਆਂ ਨੂੰ ਕਹਿੰਦੇ ਨੇ ਕਿ ਤੁਸੀਂ ਚੈਕਿੰਗ ਨਹੀਂ ਕਰ ਰਹੇ ਹੈਗੇ। ਸੋ ਉਹ ਜਦੋਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਚੈਕਿੰਗ ਕਰਦੇ ਨੇ, ਸੋ ਕਈਆਂ ਘਰਾਂ ਵਿੱਚੋਂ ਜਾਂ ਫਿਰ ਦੁਕਾਨਾਂ ਵਿੱਚੋਂ ਇਹ ਮਤਲਬ ਕਿ ਵੇਖਣ ਨੂੰ ਮਿਲਦਾ ਕਿ ਲੋਕਾਂ ਨੇ ਆਪਣੇ ਘਰਾਂ ਦੇ ਲੋਡ ਜਿਹੜੇ ਐਕਸਟੈਂਡ ਨਹੀਂ ਕੀਤੇ ਹੁੰਦੇ। ਸੋ ਉਸ ਤੋਂ ਬਾਅਦ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਜਾਂਦੀ ਹੈ ਘਰਾਂ ਨੂੰ ਅਤੇ ਘਰੇਲੂ ਜਿਹੜੇ ਦੁਕਾਨਦਾਰ ਹੈਗੇ ਨੇ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਜਾਂਦੀ ਹੈ ਕਿ ਜੇਕਰ ਤੁਸੀਂ ਲੋਡ ਐਕਸਟੈਂਡ ਨਹੀਂ ਕਰਦੇ ਤਾਂ ਤੁਹਾਨੂੰ ਇੰਨੇ ਹਜ਼ਾਰ ਰੁਪਈਏ ਜੁਰਮਾਨਾ ਜਿਹੜਾ ਆ ਉਹ ਪਵੇਗਾ। ਬਾਕੀ ਘਰਾਂ ਵਿੱਚ ਜੁਰਮਾਨਾ ਜਿਹੜਾ ਨੇ ਕੁਛ ਦੇਖ ਲੈਂਦੇ ਨੇ ਕਿ ਜੇਕਰ ਤਾਂ ਘਰ ਵਾਲੇ ਕਹਿੰਦੇ ਨੇ ਜੀ ਚਲੋ ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ, ਅਸੀਂ ਹੁਣੇ ਹੀ ਕੁਛ ਹੀ ਦਿਨਾਂ ਵਿੱਚ ਵਿੱਚ ਅਸੀਂ ਲੋਡ ਐਕਸਟੈਂਡ ਕਰ ਲੈਂਦੇ ਹਾਂ। ਸੋ ਉਹਨਾਂ ਨੂੰ ਜੁਰਮਾਨਾ ਜਿਹੜਾ ਆ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਸੋ ਜੇ ਇਹ ਜਿਹੜੀਆਂ ਗਲਤੀਆਂ ਜਿਹੜੀਆਂ ਜੇਕਰ ਤੁਸੀਂ ਵੀ ਕੀਤੀ ਹੋਈ ਹੈ, ਜੇਕਰ ਤੁਸੀਂ ਵੀ ਆਪਣਾ ਏ ਸੀ ਲਗਾ ਲਿਆ ਜਾਂ ਫਿਰ ਹੋਰ ਕੁਛ ਲਗਵਾ ਲਿਆ ਹੈਗਾ, ਗਰਮੀਆਂ ਤੋਂ ਸ਼ੁਰੂ ਤਾਂ ਹੋ ਚੁੱਕੀਆਂ ਨੇ, ਪਰ ਜੇਕਰ ਤੁਸੀਂ ਅਜੇ ਤੱਕ ਲੋਡ ਐਕਸਟੈਂਡ ਨਹੀਂ ਕੀਤਾ ਹੈਗਾ ਤਾਂ ਲੋਡ ਐਕਸਟੈਂਡ ਜਿਹੜਾ ਜ਼ਰੂਰ ਛੇਤੀ ਤੋਂ ਛੇਤੀ ਕਰ ਲਵੋ। ਜੇਕਰ ਤੁਸੀਂ ਲੋਡ ਐਕਸਟੈਂਡ ਨਹੀਂ ਕਰਦੇ ਤਾਂ ਜੇਕਰ ਤੁਹਾਡੀ ਚੈਕਿੰਗ ਹੋ ਜਾਂਦੀ ਹੈ ਤਾਂ ਤੁਹਾਨੂੰ ਵੀ ਕਾਫੀ ਜ਼ਿਆਦਾ ਭਾਰੀ ਜੁਰਮਾਨਾ ਜਿਹੜਾ ਹੈ P S P C L ਦੇ ਦਫ਼ਤਰ ਵੱਲੋਂ ਪੈ ਸਕਦਾ। ਸੋ ਕਈਆਂ ਦਾ ਕੀ ਹੁੰਦਾ ਹੈ ਕਿ ਕਈਆਂ ਦਾ ਤੁਸੀਂ ਛੱਡੋ, ਕਈਆਂ ਨੂੰ ਜੁਰਮਾਨਾ ਨਹੀਂ, ਕਈਆਂ ਦਾ ਤਾਂ ਸਿੱਧਾ ਮੀਟਰ ਤੱਕ ਜਿਹੜਾ ਕੱਟਿਆ ਜਾ ਸਕਦਾ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਮੀਟਰ ਨਾ ਕੱਟਿਆ ਜਾ ਸਕੇ, ਜੁਰਮਾਨਾ ਵੀ ਨਾ ਪੈ ਸਕੇ, ਸੋ ਲੋਡ ਐਕਸਟੈਂਡ ਜਿਹੜਾ ਹੈ ਛੇਤੀ ਤੋਂ ਛੇਤੀ ਜ਼ਰੂਰ ਕਰ ਲਵੋ। ਧੰਨਵਾਦ।